ਸਤਿ ਸ਼੍ਰੀ ਅਕਾਲ ਜੀ। ਮੁੰਡੇ ਅਤੇ ਕੁੜੀਆਂ ਦੇ ਵਧੀਆ ਪਰਿਵਾਰਾਂ ਤੋਂ ਨਵੇਂ ਰਿਸ਼ਤੇ ਦੇਖੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤਾ ਦਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ। ਪ੍ਰਾਈਵੇਟ ਮੁੰਡਾ ਜੌਬ ਕਰਦਾ ਗਾ, ਜ਼ਿਲ੍ਹਾ ਜਲੰਧਰ। ਵਧੀਆ ਕੋਠੀ ਪਾਈ ਹੋਈ ਆ। ਮਾਤਾ ਜੀ ਨੂੰ ਫਾਦਰ ਸਾਹਿਬ ਦੀ ਪੈਨਸ਼ਨ ਆਉਂਦੀ ਹੈਗੀ, ਉਹ ਐਕਸਪਾਇਰ ਆ। ਪੜ੍ਹਾਈ ਬੀਐਸਸੀ, ਐਮਐਸਸੀ, ਬੀਐਡ। ਜਨਮ ਮੁੰਡੇ ਦਾ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਭਰਾ ਇੱਕ ਮੈਰਿਡ ਆ ਵੱਡਾ, ਪਿਤਾ ਜੀ ਸਵਰਗਵਾਸ ਨੇ। ਕੰਮ ਸਕੂਲ ਟੀਚਰ, ਕਨਵੈਂਟ ਸਕੂਲ, ਚੰਗੀ ਸੈਲਰੀ ਹੈ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਰਿਸ਼ਤਾ ਕੁੜੀ ਜੱਟ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਹੋਵੇ, ਮੰਗ ਕੋਈ ਨਹੀਂ, ਕੁੜੀ ਅੰਮ੍ਰਿਤਧਾਰੀ ਹੋਵੇ, ਉਹੀ ਪਰਿਵਾਰ ਸੰਪਰਕ ਕਰਨ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾਗਾ। ਪਰਿਵਾਰ ਵਾਲਿਆਂ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਰਿਸ਼ਤੇ ਕਰਾਉਣ ਦੀ ਸਾਡੀ ਕੋਈ ਫੀਸ ਨਹੀਂਗੀ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜਨਮ ਬਾਈ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਇੱਕ ਦੋ ਹਜ਼ਾਰ ਦਾ ਬਰਥ, ਕੱਦ ਛੇ ਫੁੱਟ ਤਿੰਨ ਇੰਚ। ਮੁੰਡਾ ਯੂ ਐਸ ਏ ਦਾ ਬੋਰਨ ਹੈ ਤੇ ਯੂ ਐਸ ਏ 'ਚ ਹੀ ਗਵਰਨਮੈਂਟ ਜੌਬ ਕਰਦਾ ਹੈਗਾ। ਕੰਮ ਹੈ ਜੀ ਵਧੀਆ ਯੂ ਐਸ ਏ 'ਚ। ਸਾਰੀ ਫੈਮਿਲੀ ਸੈਟਲ ਹੈ ਯੂ ਐਸ ਏ, ਇੱਕ ਭਰਾ, ਇੱਕ ਭੈਣ। ਪਿਤਾ ਜੀ ਪਟਿਆਲਾ, ਪਟਿਆਲਾ ਹੀ ਜ਼ਿਲ੍ਹਾ ਇਹਨਾਂ ਦਾ। ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਦੂਰ ਹੈ। ਜ਼ਮੀਨ ਟੋਟਲ ਦਸ ਕਿੱਲੇ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ, ਸਮਝਦਾਰ ਹੋਵੇ, ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਇੱਜ਼ਤ ਪੱਖੋਂ ਵਧੀਆ। ਯੂ ਐਸ ਏ 'ਚ ਆਪਣਾ ਪਰਿਵਾਰ ਨੇ ਘਰ ਲਿਆ ਹੋਇਆ ਹੈਗਾ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਬਠਿੰਡੇ ਤੋਂ ਰਿਸ਼ਤਾ। ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਸੋਹਣਾ ਸੁਨੱਖਾ, ਕੈਨੇਡੀਅਨ ਸਿਟੀਜ਼ਨ ਸਿਟੀਜ਼ਨ ਹੈ ਜੀ, plus two grade pass, honours a French ਤੇ ਪਰਿਵਾਰ ਪੜ੍ਹਿਆ ਲਿਖਿਆ ਤੇ ਪ੍ਰੋਫੈਸ਼ਨਲ ਹੈ ਜੀ। ਫਾਦਰ ਸਾਹਿਬ ਮੁੰਡੇ ਦੇ ਡਾਕਟਰ ਹੈ ਤੇ Canada Canada only elder sister doctor Canada ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਹੋਵੇ, ਮੰਗ ਕੋਈ ਨਹੀਂ। ਮਾਲਵਾ ਨੂੰ ਪਹਿਲ ਆ ਰਿਸ਼ਤੇ ਲਈ। ਬਠਿੰਡਾ, ਬਰਨਾਲਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਮਾਨਸਾ, ਲੁਧਿਆਣਾ। ਵਧੀਆ ਪ੍ਰਾਪਰਟੀ ਆ ਇੰਡੀਆ ਤੇ ਕੈਨੇਡਾ, ਯੂ ਐਸ ਏ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਸਿੱਧੀ ਗੱਲਬਾਤ ਕਰਕੇ ਰਿਸ਼ਤੇ ਦੀ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲੇ ਰਿਸ਼ਤੇ ਹੈ ਜੀ ਸਾਰੇ ਕੁੜੀਆਂ ਦੇ ਆ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਮੈਡੀਕਲ ਆਫੀਸਰ ਐਡਮਿਨਿਸਟ੍ਰੇਸ਼ਨ ਕੈਨੇਡਾ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਛੇ ਇੰਚ, ਉਮਰ ਅੱਠ ਬਾਰਾਂ ਉੱਨੀ ਸੌ ਸਤਾਨਵੇਂ। ਕੁੜੀ ਕੈਨੇਡਾ ਸਿਟੀਜ਼ਨ ਹੈ, ਕੰਮ ਹੈ ਗਵਰਨਮੈਂਟ ਜੌਬ ਬਰੈਂਪਟਨ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ, ਨਸ਼ਾ ਰਹਿਤ ਹੋਵੇ। ਕੁੜੀ ਪਰਿਵਾਰ ਨਾਲ ਕੈਨੇਡਾ ਰਹਿ ਰਹੀ ਹੈ ਜੀ। ਮੁੰਡਾ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਇੱਕ ਇੰਚ, ਪੜ੍ਹਾਈ BTech in electrical engineering India, M B A from U K, ਪੰਜ ਸਾਲ ਵਰਕ ਪਰਮਿਟ ਤੇ ਆ ਕੁੜੀ। ਰਿਸ਼ਤਾ ਵਧੀਆ ਪਰਿਵਾਰ ਤੋਂ, ਮੁੰਡਾ ਕੈਨੇਡਾ ਆਸਟ੍ਰੇਲੀਆ ਗਿਆ ਹੋਵੇ। ਰਿਸ਼ਤੇ ਦਾ ਤੁਸੀਂ ਸਕਰੀਨਸ਼ਾਟ ਲੈ ਲਿਓ, ਸਾਨੂੰ WhatsApp number ਤੇ ਸੈਂਡ ਕਰ ਸਕਦੇ ਹੋ ਜੀ ਸਾਡੇ ਤੋਂ ਰਿਸ਼ਤਾ ਲੈਣ ਲਈ। ਅਗਲਾ ਰਿਸ਼ਤਾ ਹੈ ਨਾਮ ਕੌਰ, ਉਮਰ ਪੱਚੀ ਪੰਜ ਉੱਨੀ ਸੌ ਸਤਾਨਵੇਂ, ਕੱਦ ਪੰਜ ਚਾਰ, ਕੁੜੀ ਪ੍ਰਾਈਵੇਟ ਸਕੂਲ ਟੀਚਰ ਹੈ, ਪੜ੍ਹਾਈ B A N T N T T computer course, ਇੱਕ ਭੈਣ, ਕਾਸਟ ਹੈ ਜੱਟ ਸਿੱਖ, ਜ਼ਮੀਨ ਆਪਦੇ ਕੋਲ ਅੱਠ ਕਿੱਲੇ ਆ, ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਜੀ ਭਗਤ ਠਾਕੁਰ, ਉਮਰ ਉੱਨੀ ਫਰਵਰੀ ਉੱਨੀ ਸੌ ਤਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਦਸਵੀਂ ਪਾਸ, ਕੰਮ ਕੁੜੀ ਸਿਲਾਈ ਦਾ ਵਧੀਆ ਜਾਣਦੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ, ਮੁੰਡਾ ਨਸ਼ਾ ਰਹਿਤ ਹੋਵੇ, ਕਾਸਟ ਨੋ ਬਾਰ, ਜੱਟ ਸਿੱਖ ਪਰਿਵਾਰ ਨੂੰ ਰਿਸ਼ਤੇ ਲਈ ਪਹਿਲ ਹੈ। ਅਗਲਾ ਰਿਸ਼ਤਾ ਹੈ ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜਨਮ ਤੀਹ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਬਾਨਵੇਂ, ਪੜ੍ਹਾਈ ਬੀਐਸਸੀ ਨਰਸਿੰਗ, ਕੱਦ ਪੰਜ ਪੰਜ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਕੈਨੇਡਾ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸੰਪਰਕ ਕਰਨਾ। ਅਗਲਾ ਰਿਸ਼ਤਾ ਹੈ ਨਾਮ ਕੌਰ, ਕਾਸਟ ਰਵਿਦਾਸੀ ਸਿੱਖ, ਜਨਮ ਦੋ ਹਜ਼ਾਰ ਦੋ ਦਾ, ਕੱਦ ਪੰਜ ਛੇ ਹੈ, ਪੜ੍ਹਾਈ ਬੀਸੀਏ, ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਦੋ ਭਰਾ ਕੁੜੀ ਦੇ ਕੈਨੇਡਾ ਪੀਆਰ ਹੈ, ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂ ਹੋਵੇ। ਅਗਲਾ ਰਿਸ਼ਤਾ ਹੈ ਨਾਮ ਹੈ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਸੱਤ, ਪੜ੍ਹਾਈ ਬੀਐਸਸੀ ਨਰਸਿੰਗ, ਕੁੜੀ ਸਰਕਾਰੀ ਜੌਬ ਕਰਦੀ ਹੈ। ਰਿਸ਼ਤਾ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਨਸ਼ਾ ਰਹਿਤ ਹੋਵੇ। ਕੁੜੀ ਜੌਬ ਫਰੀਦਕੋਟ ਸ਼ਹਿਰ 'ਚ ਕਰਦੀ ਹੈ, ਮੁੰਡੇ ਦੀ ਕਾਸਟ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਹੈ ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ, ਜਨਮ ਹੈ ਜੀ ਦੋ ਹਜ਼ਾਰ ਦੋ ਦਾ ਬਰਥ, ਕੱਦ ਪੰਜ ਚਾਰ ਹੈ, ਪੜ੍ਹਾਈ ਬੀਐਸਸੀ ਨਰਸਿੰਗ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡਾ ਪੜ੍ਹਿਆ ਲਿਖਿਆ ਵੈਸ਼ਨੂੰ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਹੈ ਨਾਮ ਹੈ ਕੌਰ, ਕਾਸਟ ਹੈ ਰਵਿਦਾਸੀ ਸਿੱਖ, ਜ਼ਿਲ੍ਹਾ ਲੁਧਿਆਣਾ, ਜਨਮ ਹੈ ਸੱਤ ਇੱਕ ਉੱਨੀ ਸੌ ਛਿਆਨਵੇਂ, ਕੱਦ ਪੰਜ ਤਿੰਨ ਹੈ, ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ, ਇੱਕ ਭਰਾ ਹੈ ਕੁੜੀ ਦਾ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡੇ ਨੇ ਵਧੀਆ ਪੜ੍ਹਾਈ ਕਰੀ ਹੋਵੇ, ਕੁੜੀ ਸੋਹਣੀ ਹੈ। ਨੈਕਸਟ ਰਿਸ਼ਤਾ ਹੈ ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜਨਮ ਚੌਦਾਂ ਚਾਰ ਉੱਨੀ ਸੌ ਪਚਾਨਵੇਂ, ਕੱਦ ਪੰਜ ਛੇ ਹੈ, ਪੜ੍ਹਾਈ ਐਮਏ ਪਾਸ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡੇ ਨੂੰ ਚੰਗੀ ਜ਼ਮੀਨ ਆਉਂਦੀ ਹੋਵੇ। ਰਿਸ਼ਤਾ ਰਿਸ਼ਤਾ ਪੰਜਾਬ ਰਹਿੰਦੇ ਮੁੰਡੇ ਨਾਲ ਹੀ ਕਰਨਾਗਾ, ਮੁੰਡਾ ਨਸ਼ਾ ਰਹਿਤ ਹੋਵੇ ਜੀ। ਨੈਕਸਟ ਰਿਸ਼ਤਾ ਹੈ ਨਾਮ ਹੈ ਕੌਰ, ਕਾਸਟ ਹੈ ਸੁਨਿਆਰ, ਗੋਤ ਹੈ ਬੈਂਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਨਮ ਉੱਨੀ ਸੌ ਇਕਾਨਵੇਂ, ਪੜ੍ਹਾਈ ਐਮਏ ਬੀਐਡ ਈਟੀਟੀ, ਕੱਦ ਪੰਜ ਦੋ, ਕੁੜੀ ਸਰਕਾਰੀ ਜੌਬ ਤੇ ਲੱਗੀ ਹੋਈ ਹੈ, ਭਰਾ ਦੋ ਨੇ, ਇੱਕ ਭੈਣ।
ਰਿਸ਼ਤਾ ਐਨ ਆਰ ਆਈ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਮੁੰਡਾ ਮੰਗਲੀਕ ਹੋਵੇ, ਕੁੜੀ ਮੰਗਲੀਕ ਹੈ, ਪਰਿਵਾਰ ਵੈਸ਼ਨੂ ਹੋਵੇ। ਨੈਕਸਟ ਰਿਸ਼ਤਾ ਦਾ ਨਾਮ ਹੈ ਕੌਰ, ਕਾਸਟ ਅਰੋੜਾ ਸਿੱਖ, ਜਨਮ ਚੌਦਾਂ ਸੱਤ ਉੱਨੀ ਸੌ ਸਤਾਨਵੇਂ, ਕੱਦ ਪੰਜ ਦੋ ਆ, ਜ਼ਿਲ੍ਹਾ ਫਾਜ਼ਿਲਕਾ, ਪੜ੍ਹਾਈ B S C nursing, job as a staff nursing in Chandigarh। ਪਿਤਾ ਜੀ ਦਾ ਆਪਣਾ ਕੰਮਕਾਰ ਵਧੀਆ ਹੈਗਾ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡਾ ਵੀ ਸਰਕਾਰੀ ਜੌਬ ਤੇ ਲੱਗਿਆ ਹੋਵੇ। ਨੈਕਸਟ ਰਿਸ਼ਤਾ ਦਾ ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਮੱਲੀ, ਜ਼ਿਲ੍ਹਾ ਪਟਿਆਲੇ ਤੋਂ ਰਿਸ਼ਤਾ, ਜਨਮ ਅੱਠ ਸੱਤ ਉੱਨੀ ਸੌ ਨੜਿੰਨਵੇਂ, ਕੱਦ ਪੰਜ ਛੇ ਹੈ, ਪੜ੍ਹਾਈ ਬੀਏ ਪਾਸ, ਕੰਮ ਕੁੜੀ ਘਰ ਦਾ ਸਾਰਾ ਜਾਣਦੀ ਹੈ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਹੋਵੇ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ, ਕੁੜੀ ਸੋਹਣੀ ਤੇ ਮੁੰਡਾ ਸੋਹਣਾ ਹੋਵੇ, ਪਰਿਵਾਰ ਵੈਸ਼ਨੂ ਹੋਵੇ, ਵਿਆਹ ਬਿਲਕੁਲ ਵੈਸ਼ਨੂ ਹੀ ਕਰਨਾਗਾ। ਨੈਕਸਟ ਰਿਸ਼ਤਾ, ਨਾਮ ਕੌਰ, ਕਾਸਟ ਅਰੋੜਾ ਸਿੱਖ, ਜਨਮ ਚੌਵੀ ਪੰਜ ਦੋ ਹਜ਼ਾਰ ਤਿੰਨ ਦਾ ਬਰਥ, ਕੱਦ ਪੰਜ ਚਾਰ, ਪੜ੍ਹਾਈ ਬੀਕਾਮ ਪਾਸ, ਜ਼ਿਲ੍ਹਾ ਜਲੰਧਰ, ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ। ਰਿਸ਼ਤਾ ਮੁੰਡੇ ਦੀ ਕਾਸਟ ਅਰੋੜਾ ਸਿੱਖ ਹੀ ਹੋਵੇ, ਮੁੰਡੇ ਦਾ ਆਪਣਾ ਕੰਮਕਾਰ ਵਧੀਆ ਹੋਵੇ ਜਾਂ ਫਿਰ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ। ਵਿਆਹ ਵਧੀਆ ਕਰ ਦੇਣਗੇ ਪਰਿਵਾਰ ਵਾਲੇ ਕੁੜੀ ਦਾ, ਪਰ ਮੁੰਡਾ ਨਸ਼ਾ ਰਹਿਤ ਹੋਵੇ ਤੇ ਵੈਸ਼ਨੂ ਪਰਿਵਾਰ ਹੋਵੇ। ਨੈਕਸਟ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਜ਼ਿਲ੍ਹਾ ਮੋਗਾ, ਕਾਸਟ ਆ ਰਾਮਗੜ੍ਹੀਆ, ਗੋਤ ਆ ਜੱਸਲ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਚਾਰ, ਪੜ੍ਹਾਈ ਬੀਏ ਪਾਸ, ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ, ਕੁੜੀ ਅਨਮੈਰਿਡ ਹੈ। ਰਿਸ਼ਤਾ ਸਿਰਫ ਰਾਮਗੜ੍ਹੀਆ ਪਰਿਵਾਰ ਤੋਂ ਹੀ ਹੋਵੇ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਪਰਿਵਾਰ ਵੈਸ਼ਨੂ ਹੋਵੇ, ਵਿਆਹ ਸਿੰਪਲ ਤੇ ਸਾਦਾ ਕਰਨਾਗਾ। ਅਗਲਾ ਰਿਸ਼ਤਾ ਹੈ, ਨਾਮ ਕੌਰ, ਜ਼ਿਲ੍ਹਾ ਤਰਨਤਾਰਨ ਤੋਂ, ਕਾਸਟ ਹੈ ਜੱਟ ਸਿੱਖ, ਕੁੜੀ ਕੈਨੇਡਾ ਪੀਆਰ ਹੈ, ਪੜ੍ਹਾਈ plus two, Associate of Arts Canada, ਜਨਮ ਬਾਰਾਂ ਇੱਕ ਉੱਨੀ ਸੌ ਨੜਿੰਨਵੇਂ, ਕੱਦ ਪੰਜ ਛੇ ਹੈ। ਰਿਸ਼ਤਾ ਮੁੰਡਾ ਵੈਸ਼ਨੂ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਜ਼ਮੀਨ ਘੱਟੋ ਘੱਟ ਪੰਜ ਤੋਂ ਸੱਤ ਕਿੱਲੇ ਤੱਕ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਹਾਲੀ, ਜਨਮ ਦੋ ਅੱਠ ਦੋ ਹਜ਼ਾਰ ਦਾ ਬਰਥ, ਕੱਦ ਪੰਜ ਚਾਰ ਹੈ, ਪੜ੍ਹਾਈ plus two medical, bachelor of nursing, ਕੁੜੀ ਆਸਟ੍ਰੇਲੀਆ ਪੀਆਰ ਹੈ, ਆਰ ਐਨ ਨਰਸ। ਰਿਸ਼ਤਾ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ ਤੇ ਨਾਲ ਵਧੀਆ ਜ਼ਮੀਨ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਅੱਠ, ਪੜ੍ਹਾਈ super medical, plus two chemical lab technician, diploma Canada, ਜ਼ਿਲ੍ਹਾ ਲੁਧਿਆਣਾ, ਕੰਮ ਕੈਨੇਡਾ ਵਰਕ ਪਰਮਿਟ ਤੇ ਬਰੈਂਪਟਨ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਪੱਗ ਬੰਨ੍ਹਦਾ ਹੋਵੇ, ਜ਼ਮੀਨ ਚੰਗੀ ਆਉਂਦੀ ਹੋਵੇ, ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈ। ਪਿਤਾ ਜੀ ਕੁੜੀ ਦੇ ਸਰਕਾਰੀ ਜੌਬ ਕਰਦੇ ਆ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਚੌਹਾਨ, ਜ਼ਿਲ੍ਹਾ ਬਠਿੰਡਾ, ਜਨਮ ਤਿੰਨ ਮਾਰਚ ਉੱਨੀ ਸੌ ਛਿਆਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ B S C and M S C fashion designing। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ ਚੰਗੀ ਆਉਂਦੀ ਹੋਵੇ, ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ, ਮੁੰਡਾ ਆਸਟ੍ਰੇਲੀਆ ਪੀਆਰ ਹੋਵੇ, ਕੁੜੀ ਸੋਹਣੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜ਼ਿਲ੍ਹਾ ਬਠਿੰਡਾ, ਪੜ੍ਹਾਈ B S C medical, master honours ਮੈਜੀ ਮੈਡੀਕਲ ਜ਼ੂਲੋਜੀ, ਕੱਦ ਪੰਜ ਪੰਜ ਹੈ, ਜਨਮ ਦਸ ਬਾਰਾਂ ਉੱਨੀ ਸੌ ਅਠਾਨਵੇਂ। ਰਿਸ਼ਤਾ ਮੁੰਡਾ ਨਸ਼ਾ ਰਹਿਤ ਹੋਵੇ, ਪੀਆਰ ਹੋਵੇ ਕੈਨੇਡਾ ਦਾ, ਵਧੀਆ ਜੌਬ ਕਰਦਾ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਹੋਵੇ, ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ, ਕੁੜੀ ਸੋਹਣੀ ਹੈ ਜੀ।
ਨੈਕਸਟ ਰਿਸ਼ਤਾ ਜੀ ਲਾਸਟ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ, ਕਾਸਟ ਹੈ ਕਸ਼ਯਪ ਰਾਜਪੂਤ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਤਿੰਨ ਹੈ, ਇੱਕ ਭੈਣ ਕੈਨੇਡਾ, ਭਰਾ ਮੈਰਿਡ, ਇੱਕ ਭੈਣ ਕੈਨੇਡਾ ਮੈਰਿਡ, ਭਰਾ ਇੱਕ ਕੈਨੇਡਾ। ਪੜ੍ਹਾਈ ਬੀਕਾਮ ਪਾਸ, ਕੰਮ ਕੈਨੇਡਾ ਵਿਜ਼ਟਰ ਵੀਜ਼ਾ। ਰਿਸ਼ਤਾ ਮੁੰਡਾ ਕੈਨੇਡਾ ਯੂ ਐਸ ਏ ਦਾ ਪੀਆਰ ਹੋਵੇ, ਕੁੜੀ ਸੋਹਣੀ ਹੈ। ਇਹ ਸੀ ਰਿਸ਼ਤੇ ਅੱਜ ਦੇ ਵਧੀਆ ਪਰਿਵਾਰਾਂ ਤੋਂ। ਬਹੁਤ ਰਿਸ਼ਤੇ ਤਾਂ ਕੁੜੀਆਂ ਦੇ ਸੀ, ਫਸਟ ਤਿੰਨ ਰਿਸ਼ਤੇ ਮੁੰਡਿਆਂ ਦੇ ਸੀ ਜੀ, ਮੁੰਡਿਆਂ ਦੇ ਨੰਬਰਾਂ ਸਮੇਤ ਰਿਸ਼ਤੇ ਸੀ। ਵਧੀਆ ਪਰਿਵਾਰ ਤੋਂ ਰਿਸ਼ਤੇ ਆ, ਤੁਸੀਂ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਓ। ਚੁਰਾਨਵੇਂ ਛੇ ਸੌ ਤੀਹ ਚੌਦਾਂ ਜ਼ੀਰੋ ਉਨਾਹਠ ਇਹ ਸਾਡਾ WhatsApp number ਹੈ ਜੀ। ਇਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਨਾ ਗਾ, ਤੁਹਾਨੂੰ ਰਿਸ਼ਤਾ ਸੈਂਡ ਕਰ ਦਿੱਤਾ ਜਾਵੇਗਾ। ਪਰਿਵਾਰ ਰਿਸ਼ਤੇ ਲਈ ਪਰਿਵਾਰ ਉਹੀ ਜੁੜਿਓ ਜੀ ਜਿਨ੍ਹਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਬਾਕੀ ਐਡ ਵੀ ਤੁਸੀਂ ਬਹੁਤ ਘੱਟ ਫੀਸ ਵਿੱਚ ਸਾਡੇ ਚੈਨਲ ਤੋਂ ਲਗਵਾ ਸਕਦੇ ਹੋ। ਬਹੁਤ ਮੁੰਡੇ ਕੁੜੀਆਂ ਦੇ ਰਿਸ਼ਤੇ ਸਾਡੇ ਚੈਨਲ ਰਾਹੀਂ ਹੋ ਰਹੇ ਹੈਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਹਾਡੇ ਤੱਕ ਰਿਸ਼ਤਿਆਂ ਦੇ ਨੋਟੀਫਿਕੇਸ਼ਨ ਪਹੁੰਚ ਪਹੁੰਚਣਗੇ ਜੀ। ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਧੰਨਵਾਦ ਜੀ।